ਨਵੰਬਰ ਦਾ ਮਹੀਨਾ ਰਾਜ ਦੇ ਜ਼ਿਲ੍ਹਿਆਂ ਵਿੱਚ ਪੰਜਾਬੀ ਮਾਂ ਦਿਵਸ ਵਜੋਂ ਮਨਾਇਆ ਜਾਂਦਾ ਹੈ। ਪੰਜਾਬ ਭਾਸ਼ਾ ਵਿਭਾਗ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਵੰਬਰ ਮਹੀਨਾ ਪੰਜਾਬੀ ਮਾਂ ਦਿਵਸ ਦੇ ਮੌਕੇ ਤੇ ਪੰਜਾਬ ਜ਼ਿਲ੍ਹਾ ਭਾਸ਼ਾ ਵਿਭਾਗ ਕਪੂਰਥਲਾ ਨੇ ਪੰਜਾਬੀ ਦੇ ਜਨਤਕ ਸਮਾਗਮਾਂ ਦੀ ਲੜੀ ਦੇ ਹਿੱਸੇ ਵਜੋਂ ਜਿਹੜਾ ਕਿ ਨਵੰਬਰ ਮਹੀਨਾ ਪੰਜਾਬੀ ਮਾਂ ਕਿਤਾਬ ਨੂੰ ਸਮਰਪਿਤ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ।
ਸਰ, ਜੇ ਆਪਾਂ ਗੱਲ ਕਰੀਏ, ਟੈਕਨੀਕ ਵੀ ਬਦਲੀ ਹੈ, ਲੋਕ ਕੰਪਿਊਟਰ ਤਾਂ ਮੋਬਾਈਲ ਯੁੱਗ ਵੀ ਹੈ, ਤਾਂ ਜੇ ਆਪਾਂ ਕਿਤਾਬਾਂ ਦੀ ਗੱਲ ਕਰੀਏ, ਪਰ ਕਿਤਾਬਾਂ ਤੋਂ ਲੋਕ ਥੋੜ੍ਹੇ ਹਟਦੇ ਨਜ਼ਰ ਆ ਰਹੇ ਆ, ਤਾਂ ਕਿਸ ਤਰੀਕੇ ਨਾਲ ਲੋਕਾਂ ਨੂੰ ਕਿਤਾਬਾਂ ਨਾਲ ਜੁੜਨਾ ਚਾ- ਚਾਹੀਦਾ?
ਜੀ। ਦੇਖੋ, ਇੱਕ ਗੱਲ ਦਾ ਮੈਂ ਮੁਬਾਰਕ ਦੇਣੀ ਚਾਹੁੰਦਾ ਹਾਂ ਕਿ ਜ਼ਿਲ੍ਹਾ ਭਾਸ਼ਾ ਅਫਸਰ ਕਪੂਰਥਲਾ ਮੈਡਮ ਜਸਪ੍ਰੀਤ ਕੌਰ ਵੱਲੋਂ ਗੁਰੂ ਨਾਨਕ ਜ਼ਿਲ੍ਹਾ ਲਾਇਬ੍ਰੇਰੀ ਕਪੂਰਥਲਾ ਵਿਖੇ ਇਹ ਜਿਹੜਾ ਮਹਾਂਦਾਨ ਕੈਂਪ ਕਿਤਾਬਾਂ ਦਾ ਲਗਵਾਇਆ ਗਿਆ ਆ, ਇਹ ਬੜਾ ਸ਼ਲਾਘਾਯੋਗ ਉਪਰਾਲਾ ਹੈ। ਇਹ ਗੁਰਬਾਣੀ ਦੇ ਵਿੱਚ ਇੱਕ ਤੁਕ ਹੈ ਕਿ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਜਿੰਨਾ ਚਿਰ ਕਿਤਾਬਾਂ ਸਾਨੂੰ ਸ਼ਬਦ ਨਹੀਂ ਦਿੰਦੀਆਂ, ਜਿੰਨਾ ਚਿਰ ਸਾਨੂੰ ਸ਼ਬਦ ਗਿਆਨ ਨਹੀਂ ਮਿਲਦਾ, ਓਨਾ ਚਿਰ ਸਾਡਾ ਜੀਵਨ ਜਿਹੜਾ ਉਹ ਸਫਲ ਨਹੀਂ ਹੋ ਸਕਦਾ। ਹਾਂ, ਅੱਜ ਦਾ ਇਹ ਸਮਾਂ ਹੈਗਾ ਕਿ ਜਿਹੜੀ ਨਵੀਂ ਪੀੜ੍ਹੀ ਆ ਉਹ ਕਿਤਾਬਾਂ ਤੋਂ ਥੋੜ੍ਹਾ ਦੂਰ ਹੋ ਰਹੀ ਹੈ। ਜਿਵੇਂ ਤੁਸੀਂ ਸਵਾਲ ਕੀਤਾ ਹੈ ਕਿ ਬੱਚੇ ਜਿਹੜੇ ਆ ਅਜੋਕੇ ਸਮੇਂ ਦੇ ਵਿੱਚ ਕਿਤਾਬਾਂ ਤੋਂ ਦੂਰ ਹੋ ਰਹੇ ਆ, ਟੈਕਨੋਲੋਜੀ ਦੇ ਨਾਲ, ਕੰਪਿਊਟਰ ਦੇ ਨਾਲ ਜੁੜ ਰਹੇ ਆ, ਪਰ ਕਿਤੇ ਕਿਤੇ ਕੁਛ ਬੱਚੇ ਹੈਗੇ ਆ ਜਿਹੜੇ ਕਿਤਾਬਾਂ ਦੇ ਨਾਲ ਓਨੀ ਮੁਹੱਬਤ, ਓਨਾ ਪਿਆਰ ਰੱਖਦੇ ਆ। ਉਹਨਾਂ ਬੱਚਿਆਂ ਨੂੰ ਕਿਤਾਬਾਂ ਦੇ ਨਾਲ ਹੋਰ ਜੋੜਨ ਵਾਸਤੇ ਅਤੇ ਜਿਹੜੇ ਬੱਚੇ ਕਿਤਾਬਾਂ ਤੋਂ ਥੋੜ੍ਹਾ ਦੂਰ ਦੂਰ ਹੋ ਚੁੱਕੇ ਆ, ਇਸ ਪ੍ਰਚਲਨ ਵਿੱਚ ਆ ਚੁੱਕੇ ਆ ਕਿ ਕਿਤਾਬਾਂ ਤੋਂ ਥੋੜ੍ਹਾ ਜਿਹਾ ਬੇਮੁਖ ਹੋਏ ਆ, ਉਹਨਾਂ ਨੂੰ ਕਿਤਾਬਾਂ ਦੇ ਨਾਲ ਜੋੜਨ ਵਾਸਤੇ ਮੈਡਮ ਜਸਪ੍ਰੀਤ ਕੌਰ ਹੋਣਾਂ ਨੇ ਇੱਕ ਪੰਜਾਬੀ ਮਾਂ ਨੂੰ ਸਮਰਪਿਤ ਇਸ ਮਹੀਨੇ ਦੇ ਦੌਰਾਨ ਇਹ ਮੁਹਿੰਮ ਇੱਕ ਚਲਾਈ ਹੈ ਕਿ ਅਸੀਂ ਵੱਖ-ਵੱਖ ਸਕੂਲਾਂ ਨੂੰ, ਵੱਖ-ਵੱਖ ਵਰਗਾਂ ਨੂੰ, ਕਾਲਜਾਂ ਨੂੰ, ਇੱਥੋਂ ਤੱਕ ਕਿ ਪੇਂਡੂ ਲਾਇਬ੍ਰੇਰੀਆਂ ਨੂੰ ਵੀ, ਸਕੂਲ ਲਾਇਬ੍ਰੇਰੀਆਂ ਨੂੰ ਵੀ ਕਿਤਾਬਾਂ ਜਿਹੜੀਆਂ ਦਾਨ ਦੇਣ ਦਾ ਫੈਸਲਾ ਕੀਤਾ ਇਹਨਾਂ ਨੇ।
ਤੁਸੀਂ ਇਸ ਚੀਜ਼ ਨੂੰ ਮੰਨਦੇ ਕਿ ਟੈਕਨੀਕ ਦੇ ਨਾਲ ਜਿੰਨ ਤੱਕ ਸ਼ਬਦ ਨਹੀਂ ਹੋਊਗਾ, ਤਾਂ ਉਸ ਚੀਜ਼ ਦੀ ਵੀ ਕਹਿ ਲਓ ਕਿ ਸਹੀ ਯੂਟੀਲਾਈਜ਼ ਨਹੀਂ ਹੋ ਸਕਦਾ?
ਬਿਲਕੁਲ, ਦੇਖੋ, ਫਰਕ ਤਾਂ ਪੈਂਦਾ ਹੀ ਹੈ। ਕਿਤਾਬ ਦੀ ਜਿਹੜੀ ਇੱਕ ਸ਼ੋਅ ਹੁੰਦੀ ਹੈ, ਕਿਤਾਬ ਦੇ ਅੰਦਰੋਂ ਜਿਹੜੀ ਇੱਕ ਪੰਨਿਆਂ ਦੀ ਮਹਿਕ ਆਉਂਦੀ ਆ, ਔਰ ਕਿਤਾਬ ਨੂੰ ਪੜ੍ਹ ਕੇ, ਕਿਤਾਬ ਨੂੰ ਫੜ ਕੇ ਜੋ ਸਾਨੂੰ ਖੁਸ਼ੀ ਮਹਿਸੂਸ ਹੁੰਦੀ ਆ, ਉਹ ਸ਼ਾਇਦ ਹੋਰ ਚੀਜ਼ ਕੋਈ ਨਹੀਂ ਦੇ ਸਕਦੀ। ਇਸੇ ਕਰਕੇ ਪੁਰਾਤਨ ਸਮੇਂ ਦੇ ਵਿੱਚ ਵੀ ਕਿਤਾਬਾਂ ਨੂੰ, ਧਾਰਮਿਕ ਗ੍ਰੰਥਾਂ ਨੂੰ, ਹੋਰ ਜਿਹੜੀਆਂ ਪੁਸਤਕਾਂ ਹੁੰਦੀਆਂ ਸੀ, ਉਹਨਾਂ ਨੂੰ ਬੜੀ ਮਹੱਤਤਾ ਦਿੱਤੀ ਗਈ ਹੈ। ਕਿਤਾਬ ਤਾਂ ਬਹੁਤ ਜ਼ਰੂਰੀ ਹੈ ਇੱਕ ਬੱਚੇ ਵਾਸਤੇ, ਇੱਕ ਵਿਦਿਆਰਥੀ ਵਾਸਤੇ, ਇੱਕ ਆਮ ਪਾਠਕ ਵਾਸਤੇ ਕਿਤਾਬ ਦਾ ਹੋਣਾ ਜਿਹੜਾ ਬਹੁਤ ਜ਼ਰੂਰੀ ਹੈ।
Madam, as a teacher, as ਇੱਕ ਕਹਿ ਲਓ ਕਿ ਲੰਬੇ ਸਮੇਂ ਤੋਂ ਤੁਸੀਂ ਐਜੂਕੇਸ਼ਨ ਦੇ ਨਾਲ ਰਹੇ ਹੈ, ਤਾਂ ਹੁਣ ਦੌਰ ਵੀ ਬਦਲ ਗਿਆ ਵਾ, ਪਰ ਕਿਤਾਬਾਂ ਨੂੰ ਲੈ ਕੇ ਕਿਸ ਤਰੀਕੇ ਨਾਲ ਤੁਹਾਡੀ ਸੋਚ ਵਾ?
ਜਿੱਥੋਂ ਤੱਕ ਕਿਤਾਬਾਂ ਦਾ ਸਵਾਲ ਹੈ, ਇਹਨਾਂ ਨੂੰ ਤਾਂ ਮੈਂ ਜ਼ਿੰਦਗੀ ਮੰਨਦੀ।
ਜਿਨ੍ਹਾਂ ਨੂੰ ਕਿਤਾਬਾਂ ਨਾਲ ਮੁਹੱਬਤ ਨਹੀਂ, ਉਹ ਜ਼ਿੰਦਗੀ ਨਾਲ ਮੁਹੱਬਤ ਨਹੀਂ ਕਰ ਸਕਦੇ। ਮੈਨੂੰ ਵੀਹ ਸਾਲ ਰਿਟਾਇਰਮੈਂਟ ਨੂੰ ਹੋ ਚੁੱਕੇ ਆ ਤੇ ਅੱਜ ਦੇ ਦਿਨ ਦੇ ਵਿੱਚ ਹੀ ਮੈਂ ਕਿਤਾਬਾਂ ਨਾਲ ਜੁੜੀ ਹੋਈ ਹਾਂ, ਤੇ ਸ਼ਾਇਦ ਜੇ ਕਿਤਾਬਾਂ ਨਾ ਹੁੰਦੀਆਂ ਤੇ ਮੈਂ ਕਿਸੇ ਹੋਰ ਅਵਸਥਾ 'ਤੇ ਹੀ ਤੁਰਨ ਫਿਰਨ ਦੀ ਹਾਲਤ ਵਿੱਚ ਹੀ ਨਾ ਹੁੰਦੀ। ਇਹ ਕਿਤਾਬਾਂ ਊਰਜਾ ਦਿੰਦੀਆਂ ਨੇ ਔਰ ਐਸੀਆਂ ਦੋਸਤ ਨੇ ਜਿਹੜੀਆਂ ਕਦੇ ਵੀ ਸਾਥ ਨਹੀਂ ਛੱਡਦੀਆਂ। ਔਰ ਇਹ ਸਾਡੀ ਤਰਾਸਦੀ ਹੈ ਕਿ ਬੱਚੇ ਕਿਤਾਬਾਂ ਤੋਂ ਦੂਰ ਹੋ ਰਹੇ ਆ, ਪਰ ਉਹਨਾਂ ਨੂੰ ਜੋੜਨਾ ਸਾਡੀ ਪੀੜ੍ਹੀ ਦਾ ਫਰਜ਼ ਹੈ। ਇਹ ਜਿਹੜੀ ਮੌਜੂਦਾ ਪੀੜ੍ਹੀ ਹੈ, ਉਹਨੂੰ ਜੋੜਨਾ ਹੈ, ਤੇ ਇਸ ਲਈ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ, ਮੈਂ ਇਹਦੀ ਬਹੁਤ ਸ਼ਲਾਘਾ ਕਰਦੀ ਹਾਂ ਕਿ ਜਸਪ੍ਰੀਤ ਕੌਰ ਭਾਸ਼ਾ ਅਫਸਰ ਨੇ ਇਹ ਸੋਚ ਅਪਣਾਈ ਕਿ ਅਸੀਂ ਲਾਇਬ੍ਰੇਰੀ ਦੇ ਵਿੱਚ ਛੋਟੇ ਬੱਚਿਆਂ ਨੂੰ ਕਿਤਾਬਾਂ ਨਾਲ ਜੋੜੀਏ, ਭਾਸ਼ਾ ਵਿਭਾਗ ਦੇ ਬਾਲ ਸਾਹਿਤ ਨੂੰ ਵੰਡੀਏ। ਇਹ ਬਹੁਤ ਵਧੀਆ ਸੋਚ ਹੈ ਔਰ ਉਹਦੇ ਵਿੱਚ ਜੇ ਜੇ ਇਹਨਾਂ ਨੇ ਇੱਕ ਕਦਮ ਪੁੱਟਿਆ ਤੇ ਅਸੀਂ ਜੋ ਵੀ ਨਾਗਰਿਕ ਨੇ ਕਿਤਾਬਾਂ ਨੂੰ ਮੁਹੱਬਤ ਕਰਨ ਵਾਲੇ, ਉਹਦੇ ਇਹਦੇ 'ਚ ਸ਼ਾਮਲ ਹੋਏ ਨੇ ਔਰ ਵੱਧ ਚੜ੍ਹ ਕੇ ਉਪਰਾਲਾ ਕਰ ਰਹੇ ਨੇ। ਔਰ ਮੈਨੂੰ ਪਤਾ ਹੈ ਕਿ ਇਸ ਇਹਨਾਂ ਨੂੰ ਕਦੇ ਵੀ ਥੋੜ ਨਹੀਂ ਆਊ ਇਸ ਕਦਮ।
ਮੈਡਮ, ਪੇਰੈਂਟਸ ਦੀ ਕੀ ਭੂਮਿਕਾ ਵਾ?
ਪੇਰੈਂਟਸ ਦੀ ਭੂਮਿਕਾ ਕੋਈ ਵੀ, ਮੇਰਾ ਖਿਆਲ ਮਾਪੇ ਇਹ ਨਹੀਂ ਚਾਹੁੰਦੇ ਕਿ ਬੱਚੇ ਉਹਨਾਂ ਦੇ ਨਾ ਪੜ੍ਹਨ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ, ਪਰ ਇਹ ਜ਼ਰੂਰ ਹੈ ਕਿ ਟੈਕਨੋਲੋਜੀ ਨੂੰ ਅਪਣਾ ਲਿਆ। ਕੁਛ ਮਾਪੇ ਵੀ ਟੈਕਨੋਲੋਜੀ ਵੱਲ ਜ਼ਿਆਦਾ ਰੁਝਾਨ ਹੋਣ ਕਰਕੇ ਬੱਚੇ ਵੀ ਇਸ ਚੀਜ਼ ਤੋਂ ਦੂਰ ਹੋ ਰਹੇ ਆ, ਤੇ ਇਸ ਤਰ੍ਹਾਂ ਦੀਆਂ ਮੁਹਿੰਮ ਜਦੋਂ ਸ਼ੁਰੂ ਹੋਣਗੀਆਂ ਤੇ ਮਾਪੇ ਵੀ ਸੋਚਣ ਲਈ ਮਜਬੂਰ ਹੋਣਗੇ ਕਿ ਅਸੀਂ ਬੱਚਿਆਂ ਨੂੰ ਕਿਤਾਬਾਂ ਦੇ ਨਾਲ ਜੋੜਨਾ।
ਕਹਿਣ ਦਾ ਮਤਲਬ ਕਿ ਬਦਲਾਅ ਜ਼ਰੂਰੀ ਆ।
ਬਦਲਾਵ ਜ਼ਰੂਰ।
ਐਜ ਏ ਭਾਸ਼ਾ ਅਫਸਰ ਤਾਂ ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਇਹ ਮੁਹਿੰਮ ਚਲਾਈ ਗਈ ਆ, ਤਾਂ ਕਿਸ ਤਰੀਕੇ ਨਾਲ ਕਹਿ ਲਓ ਕਿ ਤੁਹਾਨੂੰ ਕਹਿ ਲਓ ਕਿ ਸਹਿਯੋਗ ਮਿਲ ਰਿਹਾ ਵਾ ਲੋਕਾਂ ਦਾ ਤਾਂ ਸਰਕਾਰ ਦਾ?
ਹਾਂਜੀ, ਭਾਸ਼ਾ ਵਿਭਾਗ ਪੰਜਾਬ ਵੱਲੋਂ ਨਿਰਦੇਸ਼ਕ ਭਾਸ਼ਾ ਵਿਭਾਗ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਪੰਜਾਬੀ ਮਾਂ ਨਵੰਬਰ ਮਹੀਨੇ ਨੂੰ ਪੰਜਾਬੀ ਮਾਂ ਵਜੋਂ ਮਨਾਇਆ ਜਾਂਦਾ ਹੈ, ਸੋ ਹਰ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਸਾਹਿਤਿਕ ਸੱਭਿਆਚਾਰਕ ਗਤੀਵਿਧੀਆਂ ਹੋ ਰਹੀਆਂ। ਇਸੇ ਹੀ ਲੜੀ ਦੇ ਵਿੱਚ ਜ਼ਿਲ੍ਹਾ ਭਾਸ਼ਾ ਦਫ਼ਤਰ ਕਪੂਰਥਲਾ ਵੱਲੋਂ ਅਸੀਂ ਇਸ ਮਹੀਨੇ ਨੂੰ ਪੰਜਾਬੀ ਮਾਂ ਨੂੰ ਪੁਸਤਕ ਦਾਨ ਵਜੋਂ ਸਮਰਪਿਤ ਕੀਤਾ ਹੈ, ਤੇ ਸਾਡਾ ਸਾਰਾ ਮਹੀਨਾ ਹੀ ਇਸ ਉਪਰਾਲੇ 'ਚ ਰਿਹਾ ਕਿ ਇੱਕ ਵੱਖ-ਵੱਖ ਸਾਹਿਤਕਾਰਾਂ ਕੋਲ ਜਾ ਕੇ ਉਹਨਾਂ ਨੂੰ ਅਪਰੋਚ ਕਰੀਏ, ਉਹਨਾਂ ਨੂੰ ਮਿਲੀਏ, ਔਰ ਜੋ ਘਰਾਂ ਦੇ ਵਿੱਚ ਪੜ੍ਹ ਚੁੱਕੀਆਂ ਹੋਈਆਂ ਕਿਤਾਬਾਂ ਉਹਨਾਂ ਕੋਲ ਸਾਂਭੀਆਂ ਪਈਆਂ ਨੇ, ਉਹਨਾਂ ਨੂੰ ਵਿਦਿਆਰਥੀਆਂ ਤੱਕ, ਪਾਠਕਾਂ ਤੱਕ, ਜਿਹਨਾਂ ਕੋਲ ਉਹ ਟਾਈਟਲ ਨਹੀਂ ਪਹੁੰਚੇ, ਉਹ ਅਸੀਂ ਪਹੁੰਚਾਈਏ। ਸੋ ਇਹ ਉਪਰਾਲਾ ਕੀਤਾ ਸਾਡੇ ਵੱਲੋਂ ਔਰ ਅੱਜ ਬੱਚੇ ਵੀ ਕਾਫੀ ਆਏ ਨੇ ਔਰ ਬਹੁਤ ਦਿਲਚਸਪੀ ਦਿਖਾ ਰਹੇ ਨੇ ਇਹਨਾਂ ਕਿਤਾਬਾਂ ਨੂੰ ਖਰੀਦਣ ਦੇ ਵਿੱਚ।
ਹੁਣ ਤੱਕ ਮੈਡਮ ਕਿੰਨੇ ਕੁ ਕਹਿ ਲਓ ਕਿ ਸਕੂਲਾਂ ਨੂੰ ਜਾਂ ਲਾਇਬ੍ਰੇਰੀ ਨੂੰ ਤੁਹਾਡੇ ਵੱਲੋਂ ਕਿਤਾਬਾਂ ਡੋਨੇਟ ਕੀਤੀਆਂ ਜਾ ਰਹੀਆਂ ਅੱਜ?
ਹਾਂਜੀ, ਪੰਦਰਾਂ ਅਸੀਂ ਪੇਂਡੂ ਲਾਇਬ੍ਰੇਰੀਆਂ ਨੂੰ ਇੱਥੇ ਸੱਦਾ ਦਿੱਤਾ ਸੀਗਾ। ਸੋ ਉਹਨਾਂ ਲਾਇਬ੍ਰੇਰੀਆਂ ਦੇ ਸੰਚਾਲਕ ਸੀਗੇ, ਉਹਨਾਂ ਨੂੰ ਅਸੀਂ ਪੰਦਰਾਂ ਪੇਂਡੂ ਲਾਇਬ੍ਰੇਰੀਆਂ ਨੂੰ ਕਿਤਾਬਾਂ ਦਾ ਦਾਨ ਕੀਤਾ ਹੈ ਅਤੇ ਲਗਭਗ ਵੀਹ ਪ੍ਰਾਇਮਰੀ ਸਕੂਲ ਵੀ ਅਸੀਂ ਕਵਰ ਕੀਤੇ ਨੇ। ਜੋ ਬਾਲ ਸਾਹਿਤ ਸਾਡੇ ਸਾਹਿਤਕਾਰਾਂ ਵੱਲੋਂ ਭੇਟ ਕੀਤਾ ਗਿਆ ਹੈ, ਉਹ ਉਹਨਾਂ ਨੂੰ ਅਸੀਂ ਦਿੱਤੇ ਨੇ ਅਤੇ ਵਿਦਿਆਰਥੀ ਜੋ ਹਾਇਰ ਜਾਂ ਸੀਨੀਅਰ ਸੈਕੰਡਰੀ ਨੇ। ਔਰ ਅੱਜ ਇਹ ਮੈਂ ਰੁਚੀ ਦੇਖਣ 'ਚ ਵਾਕਈ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਜਿਹੜੇ ਬੱਚੇ ਨੈੱਟ ਨਾਲ ਜਾਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਨੇ, ਉਹ ਅੱਜ ਆ ਕੇ ਇੱਥੇ ਕਿਤਾਬਾਂ ਨੂੰ ਦੇਖ ਕੇ ਵਾਕਈ ਖੁਸ਼ੀ ਮਹਿਸੂਸ ਕਰ ਰਹੇ ਨੇ। ਤਾਂ ਸਾਹਿਤਕਾਰਾਂ ਵੱਲੋਂ ਜਿਹੜੀਆਂ ਇੱਥੇ ਰੱਖੀਆਂ ਗਈਆਂ ਕਿਤਾਬਾਂ ਦੀ ਪ੍ਰਦਰਸ਼ਨੀ ਅਤੇ ਭਾਸ਼ਾ ਵਿਭਾਗ ਦੀ ਪ੍ਰਦਰਸ਼ਨੀ ਵੀ ਜੋ ਲਗਾਈ ਗਈ ਹੈ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਅਤੇ ਉਹ ਕਿਤਾਬਾਂ ਆਪਣੇ ਲਈ ਜ਼ਰੂਰ, ਜਿਹੜੀਆਂ ਮੁਫਤ ਵੀ ਸਾਹਿਤਕਾਰਾਂ ਦੀ, ਉਹਨਾਂ ਵੱਲ ਵੀ ਉਹਨਾਂ ਦੀ ਤਵੱਜੋ ਪੂਰੀ ਹੈ ਔਰ ਭਾਸ਼ਾ ਵਿਭਾਗ ਦੀਆਂ ਕਿਤਾਬਾਂ ਦੀ ਖਰੀਦ ਫਰੋਖਤ ਵੱਲ ਵੀ ਉਹ ਪੂਰਾ ਧਿਆਨ ਦੇ।
ਮੈਡਮ, ਤੁਹਾਨੂੰ ਲੱਗਦਾ ਕਿ ਤਕਨੀਕ ਦੇ ਨਾਲ ਨਾਲ ਲੋ ਜਿਹੜਾ ਕਿ ਅੱਜ ਦੇ ਯੁੱਗ ਵਿੱਚ ਬੱਚੇ ਕਿਤਾਬਾਂ ਨਾਲ ਵੀ ਜੁੜੂਗੇ?
ਬਿਲਕੁਲ ਜੀ, ਜਦੋਂ ਅਸੀਂ ਇੱਦਾਂ ਦੇ ਉਪਰਾਲੇ ਕਰਦੇ ਹਾਂ ਤਾਂ ਵਾਕਈ ਹੀ ਬੱਚੇ ਜੁੜਦੇ ਆ। ਸਿਰਫ ਸਮੱਸਿਆ ਆਉਂਦੀ ਹੈ ਕਿ ਬੱਚਿਆਂ ਤੱਕ ਸਾਡੀ ਅਪਰੋਚ ਨਹੀਂ ਹੁੰਦੀ, ਅਸੀਂ ਬੱਚਿਆਂ ਤੱਕ ਨਹੀਂ ਜਾਂਦੇ। ਸੋ ਮੈਨੂੰ ਲੱਗਦਾ ਹੈ ਕਿ ਆਪ ਉੱਠ ਕੇ ਤੁਰਨਾ ਚਾਹੀਦਾ ਹੈ ਬੱਚਿਆਂ ਤੱਕ। ਬੱਚੇ ਬੈਠੇ ਨੇ ਸੋਸ਼ਲ ਮੀਡੀਆ, ਕਿਉਂਕਿ ਜੋ ਸਾਡਾ ਆਧੁਨਿਕ ਯੁੱਗ ਹੈ ਉਹ ਸੋਸ਼ਲ ਮੀਡੀਆ ਦਾ ਯੁੱਗ ਹੈ, ਠੀਕ ਹੈ, ਮੋਬਾਇਲ ਡਾਟਾ ਸਾਰਾ ਦੇਖਦੇ ਨੇ, ਉਹ ਵਰਤਦੇ ਨੇ, ਪਰ ਕਿਤਾਬਾਂ ਉਹਨਾਂ ਨੂੰ ਅਸੀਂ ਦਿੰਦੇ ਹੀ ਨਹੀਂ। ਨਾ ਘਰ ਦੇ ਵਿੱਚ ਉਹਨਾਂ ਨੂੰ ਕਿਤਾਬਾਂ ਮੁਹੱਈਆ ਹੋ ਰਹੀਆਂ, ਨਾ ਸਕੂਲ ਦੇ ਵਿੱਚ ਇੱਕ ਟੈਕਸਟ ਬੁੱਕ ਤੋਂ ਇਲਾਵਾ ਕੋਈ ਵਾਧੂ ਜਿਹੜੀਆਂ ਕਿਤਾਬਾਂ ਮੁਹੱਈਆ ਨਹੀਂ ਹੁੰਦੀਆਂ। ਜਦੋਂ ਅਸੀਂ ਆਪ, ਮੈਂ ਬਤੌਰ ਭਾਸ਼ਾ ਅਫਸਰ ਇਹ ਗੱਲ ਜ਼ਰੂਰ ਕਰਾਂਗੀ, ਜੇ ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ ਪੰਜਾਬ ਸਰਕਾਰ ਵੱਲੋਂ ਜਾਂ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈ, ਜੇ ਮੈਂ ਜ਼ਿਲ੍ਹਾ ਪੱਧਰ 'ਤੇ ਆਪ ਬੱਚਿਆਂ ਤੱਕ ਜਾਂਦੀ ਹਾਂ ਤਾਂ ਵਾਕਈ ਹੀ ਸੱਚਮੁੱਚ ਬੱਚੇ ਕਿਤਾਬਾਂ ਨਾਲ ਜੁੜਦੇ ਨੇ। ਔਰ ਇਹ ਦਿਲੀ ਖੁਸ਼ੀ ਹੈ ਕਿ ਮੇਰਾ ਜਿਹੜਾ ਇਹ ਉਪਰਾਲਾ ਕੀਤਾ ਹੋਇਆ ਉਪਰਾਲਾ ਸਾਰਥਕ ਹੁੰਦਾ ਹੈ ਔਰ ਇਹਦੇ ਸਾਰਥਕ ਨਤੀਜੇ ਭਵਿੱਖ ਵਿੱਚ ਆਉਣਗੇ।
ਕੋਈ ਬਦਲਾਵ ਨਜ਼ਰ ਆ ਰਿਹਾ ਤੁਹਾਨੂੰ?
ਬਿਲਕੁਲ, ਬਹੁਤ ਬਦਲਾਵ ਨਜ਼ਰ ਆ ਰਿਹਾ। ਮੈਂ ਇੱਕ ਪ੍ਰਾਇਮਰੀ ਸਕੂਲ ਦੇ ਵਿੱਚ ਗਈ ਸੀਗੀ, ਆਪਣਾ ਜੋ ਭਾਸ਼ਾ ਵਿਭਾਗ ਦਾ ਪ੍ਰਾਇਮਰੀ ਸਾਹਿਤ ਹੈ ਜਦੋਂ ਉਹਨਾਂ ਨੂੰ ਦਿਖਾਇਆ, ਪ੍ਰਾਇਮਰੀ ਖੋਜ ਸਾਡਾ ਬਹੁਤ ਵਧੀਆ ਹੈ, ਉਹ ਜਦੋਂ ਦਿਖਾਇਆ ਤਾਂ ਬੱਚਿਆਂ ਨੇ, ਪੰਜ ਛੇ ਬੱਚਿਆਂ ਨੇ ਉਹ ਕਿਤਾਬ ਲੈ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ, ਉਹਨਾਂ ਦਾ ਇੱਧਰ ਉੱਧਰ ਧਿਆਨ ਹੀ ਨਹੀਂ ਗਿਆ। ਸੋ ਇਹ ਲੱਗਦਾ ਇਹ ਜੀ ਇਹ ਸਾਈਨ ਹੈ, ਜਿਹੜੇ ਸੂਚਕ ਹੈ, ਇੱਥੋਂ ਪਤਾ ਲੱਗਦਾ ਕਿ ਬੱਚੇ ਜੁੜਨਾ ਚਾਹੁੰਦੇ ਨੇ, ਬਸ ਉਹਨਾਂ ਤੱਕ ਜਾਣ ਦੀ ਕਮੀ ਹੈ। ਸੋ ਇਹ ਉਪਰਾਲਾ ਅਸੀਂ ਕਰ ਰਹੇ ਹਾਂ ਔਰ ਬਦਲਾਵ ਵੀ ਆਏਗਾ ਔਰ ਬਦਲਾਵ ਨਜ਼ਰ ਆ ਵੀ ਰਿਹਾ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸੁਰਿੰਦਰ ਸਿੰਘ ਸੁੰਨੜ।
ਹਾਂਜੀ ਸਰ, ਤੁਹਾਡੇ ਵੱਲੋਂ ਜਿਹੜੀ ਕਿ ਅੱਜ ਪੁਸਤਕਾਂ ਜਿਹੜੇ ਕਿ ਡੋਨੇਟ ਕੀਤੇ ਗਏ ਆ, ਲਾਇਬ੍ਰੇਰੀ ਨੂੰ ਵੀ ਕੀਤੇ ਗਏ ਆ, ਅਲ ਤਾਂ ਹੋਰ ਵੀ ਕਹਿ ਲਓ ਕਿ ਸਕੂਲਾਂ ਦੀ ਵੀ ਅਤੇ ਇਸ ਤੋਂ ਇਲਾਵਾ ਲਾਇਬ੍ਰੇਰੀ 'ਚ ਵੀ, ਕਿਸ ਤਰੀਕੇ ਨਾਲ ਤੁਹਾਡੀ ਇਹ ਸੋਚ ਸੀ ਕਿ ਜਿਹੜੇ ਕਿ ਇਸ ਤਰੀਕੇ ਨਾਲ ਤੁਸੀਂ ਉਪਰਾਲਾ ਕੀਤਾ ਵਾ?
ਮੈਂ ਇੱਕ ਰਾਈਟਰ ਵੀ ਹਾਂ ਅਤੇ ਵਿਦੇਸ਼ੀ ਭਾਰਤੀ ਹਾਂ ਅਤੇ ਸਾਰੀ ਜ਼ਿੰਦਗੀ ਵਿਦੇਸ਼ਾਂ ਦੇ ਵਿੱਚ ਕੱਟੀ ਆ, ਅਤੇ ਇਹ ਮੇਰਾ ਜੀਅ ਕਰਦਾ ਵੀ ਕਿਤਾਬਾਂ ਜਿਹੜੀਆਂ ਲੋਕਾਂ ਤਾਈਂ ਜਾਣ, ਅਤੇ ਮੈਨੂੰ ਬੜਾ ਚੰਗਾ ਲੱਗਾ ਵੀ ਸਾਡੇ ਜ਼ਿਲ੍ਹੇ ਦੇ ਜਿਹੜੇ ਡੀ ਐਲ ਓ ਆ ਜਸਪ੍ਰੀਤ ਕੌਰ, ਇਹਨਾਂ ਦਾ ਬੜਾ ਚਾਅ ਆ ਕਿਤਾਬਾਂ ਲਾਇਬ੍ਰੇਰੀਆਂ ਵਿੱਚ ਪਹੁੰਚਾਉਣਾ। ਜਾਂ ਸਾਡੇ ਸਿਰਜਣਾ ਕੇਂਦਰ ਦੇ ਜਨਰਲ ਸੈਕਟਰੀ ਆ ਸ਼ਬਾਜ, ਸਾਡੇ ਇਹਨਾਂ ਦੇ ਫਾਦਰ ਸਾਡੇ ਮਿੱਤਰ ਸੀਗੇ, ਇਹ ਬਹੁਤ ਕੋਸ਼ਿਸ਼ ਕਰ ਰਹੇ ਆ ਸਾਰਾ ਵੀ ਇਹ ਘਰ ਘਰ ਕਿਤਾਬਾਂ ਪਹੁੰਚਾਉਣ ਲਈ। ਅਤੇ ਕਿਤਾਬਾਂ ਜਿਹੜੀਆਂ ਇਹਨਾਂ ਨੂੰ ਪੜ੍ਹ ਕੇ ਹੀ ਅਸੀਂ ਕਿਸੇ ਸਗੀਰ 'ਤੇ ਲਾ ਸਕਦੇ ਹਾਂ, ਆਪਣਾ ਕੁਝ ਸਿੱਖ ਸਕਦੇ ਹਾਂ ਕਿਤਾਬਾਂ ਵਿੱਚੋਂ ਜੋ ਅਸੀਂ ਕੁਝ ਸਿੱਖ ਸਕਦੇ। ਸਭ ਤੋਂ ਵੱਡਾ ਦਾਨ ਕਿਤਾਬਾਂ ਦਾ। ਅਤੇ ਮੈਂ ਡੀ ਐਲ ਓ ਨੂੰ ਵਾਅਦਾ ਕੀਤਾ ਸੀ ਵੀ ਜੇ ਜਿੰਨੀਆਂ ਵੀ ਸਾਰੀਆਂ ਜ਼ਿਲ੍ਹੇ ਦੀਆਂ ਲਾਇਬ੍ਰੇਰੀਆਂ ਵਿੱਚ ਜਿੰਨੀਆਂ ਵੀ ਕਿਤਾਬਾਂ ਤੁਹਾਨੂੰ ਚਾਹੀਦੀਆਂ, ਉਹ ਅਸੀਂ ਉਹ ਸਪੋਰਟ ਕਰਾਂਗੇ, ਅਸੀਂ ਲੈ ਕੇ ਦਿਆਂਗੇ ਅਤੇ ਪਹੁੰਚਾਓ। ਅਤੇ ਇਹ ਇਹਨਾਂ ਦਾ ਚਾਅ ਮੈਨੂੰ ਬਹੁਤ ਵਧੀਆ ਚੰਗਾ ਲੱਗਿਆ।
ਸਰ, ਜੇ ਗੱਲ ਕਰੀਏ ਪੰਜਾਬ ਸਰਕਾਰ ਤਾਂ ਜ- ਕਹਿ ਲਓ ਕਿ ਪੰਜਾਬੀ ਭਾਸ਼ਾ ਨੂੰ ਉਤਸ਼ਾਹਿਤ ਕਰਨ ਲਈ ਉਪਰਾਲੇ ਕਰਦੀ ਹੈ, ਤਾਂ ਉੱਥੇ ਜਿੱਦਾਂ ਕਿ ਤੁਹਾਡੇ ਵਰਗੇ ਐਨ ਆਰ ਆਈ ਵੀ ਜਦੋਂ ਇੱਦਾਂ ਦੇ ਉਪਰਾਲੇ ਕਰਦੇ ਤਾਂ ਕਿੱਦਾਂ ਦੇਖਦੇ?
ਪੰਜਾਬ ਦੇ ਵਿੱਚ ਤੇ ਇੱਥੇ ਪੰਜਾਬੀ ਦੇ ਬਾਰੇ ਤੇ ਕੋਈ ਸੋਚਦਾ ਹੀ ਨਹੀਂ ਨਾ। ਪੰਜਾ ਪੰਜਾਬੀ ਤਾਂ ਹੁਣ ਇਹ ਜਿਹੜਾ ਹੁਣ ਆਹ ਜਿਹੜਾ ਮੌਜੂਦਾ ਪੰਜਾਬ ਆ, ਉੱਨੀ ਸੌ ਨੌ ਦੇ ਵਿੱਚ ਜਿਹੜਾ ਪੰਜਾਬ ਸੀਗਾ ਉਹਦਾ ਸੱਤਵਾਂ ਹਿੱਸਾ, ਅਤੇ ਇਹਦੇ ਵਿੱਚ ਵੀ ਹੁਣ ਪੰਜਾਬੀ ਦੇ ਵਿੱਚ ਜਿਹੜਾ ਨਾ ਕੋਈ ਕੰਮ ਨਹੀਂ ਹੋ ਰਿਹਾ। ਇਹਦੇ ਵਿੱਚ ਵੀ ਸਾਡੀ ਯਾਨੀ ਪੰਜਾਬੀ ਨੂੰ, ਪੰਜਾਬੀ ਭਾਸ਼ਾ ਜਿਹੜੀ ਆ ਦੁਨੀਆ ਦੀ ਦੁਨੀਆ ਦੀ ਪਲੇਠੀ ਭਾਸ਼ਾ ਆ, ਦੁਨੀਆ ਦੀ ਪਲੇਠੀ ਭਾਸ਼ਾ। ਜਦੋਂ ਗੁਰੂ ਨਾਨਕ ਪਾਤਸ਼ਾਹ ਤੋਂ ਤਿੰਨ ਸੌ ਸਾਲ ਪਹਿਲਾਂ ਬਾਬਾ ਫਰੀਦ ਜੀ ਨੇ ਸ਼ਲੋਕ ਲਿਖੇ ਪੰਜਾਬੀ ਦੇ ਵਿੱਚ, ਉਸ ਸਮੇਂ ਦੁਨੀਆ ਦੀ ਕਿਸੇ ਵੀ ਭਾਸ਼ਾ ਦੇ ਵਿੱਚ, ਕਿਸੇ ਵੀ ਭਾਸ਼ਾ ਦੇ ਵਿੱਚ ਇਸ ਲੈਵਲ ਦੀ ਪੋਇਟਰੀ ਨਹੀਂ ਲਿਖੀ ਗਈ। ਇਹ ਗਰੰਟੀ ਆ ਇਸ ਗੱਲ। ਹਾਂਜੀ, ਪਰ ਪਰ ਹੁਣ ਤਾਈਂ ਯਾਨੀ ਇਹ ਪੰਜਾਬੀ ਨੂੰ ਇੱਥੇ ਨਗਲੈਕਟ ਕਰ ਰਹੇ ਆ, ਅਤੇ ਇਹ ਇਹ ਜਿਹੜੀ ਉਹਨੂੰ ਸਿਰਫ ਗੁਰਮੁਖੀ ਨੂੰ ਸਮਝਦੇ। ਗੁਰਮੁਖੀ ਤੇ ਗੁਰੂ ਨਾਨਕ ਪਾਤਸ਼ਾਹ ਨੇ ਇਸ ਕਰਕੇ ਬਣਾਈ ਸੀ ਭਈ ਜੇ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਵੀ ਜਿਹੜੀ ਬਾਣੀ ਰਚੀ ਆ ਆਪਦੀ, ਤੇ ਪੰਦਰਾਂ ਭਗਤਾਂ ਦੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਕਿਤ ਆ, ਉਹ ਸਾਰੀ ਦੀ ਸਾਰੀ ਉਹ ਗੁਰਮੁਖੀ ਵਿੱਚ ਨਹੀਂ ਹੈ ਸੀ ਲਿਖੀ। ਗੁਰੂ ਨਾਨਕ ਪਾਤਸ਼ਾਹ ਨੇ ਵੀ ਬਾਣੀ ਆਪਦੀ ਜਿਹੜੀ ਓਰੀਜਨਲ ਉਹਨਾਂ ਦੀ ਬਾਣੀ ਆ, ਉਹ ਗੁਰਮੁਖੀ ਵਿੱਚ, ਗੁਰਮੁਖੀ ਤੇ ਉਹਨਾਂ ਨੇ ਬਣਾਈ ਪੰਦਰਾਂ ਸੌ ਬੱਤੀ ਤੋਂ ਪੰਦਰਾਂ ਸੌ ਉਨਤਾਲੀ ਈਸਵੀ ਵਿੱਚ। ਹਾਂਜੀ, ਤੇ ਉਹਦੇ ਵਿੱਚ ਫਿਰ ਉਹ ਲਿਪੀ ਅੰਤਰ ਕੀਤਾ ਉਹਨਾਂ ਸਾਰੀਆਂ ਬਾਣੀਆਂ ਦਾ। ਤੇ ਉਹਦਾ ਕਾਰਨ ਇਹ ਸੀਗਾ ਵੀ ਜੇ ਜਿੱਦਾਂ ਸੰਸਕ੍ਰਿਤ ਸੰਸਕ੍ਰਿਤ ਪਹਿਲੀ ਪੰਜਾਬੀ ਭਾਸ਼ਾ, ਪਹਿਲੀ ਜਿਹੜੀ ਪੰਜਾਬੀ ਭਾਸ਼ਾ ਪੰਜਾਬ ਦੇ ਵਿੱਚ ਜਿਹੜੀ ਬਣੀ, ਪੰਜਾਬੀ ਪਾਣਨੀ ਨੇ, ਸੁਆਮੀ ਪਾਣਨੀ ਨੇ ਬਣਾਈ, ਹੂੰ ਤੇ ਪੰਜਾਬ ਦੇ ਵਿੱਚ ਵਿਆਕਰਣ ਬਣੀ ਤੇ ਉਹ ਪੰਜਾਬੀ ਸੀ ਪਹਿਲੀ ਵਿਆਕਰਣ। ਪਰ ਜੇ ਸੰਸਕ੍ਰਿਤ ਜਿਹੜੀ ਆ ਉਹਦੇ ਵਿੱਚ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਦੇ ਆਦਿ ਗ੍ਰੰਥ ਦੀ ਸੰਪਾਦਨਾ ਹੁੰਦੀ ਤੇ ਫਿਰ ਉਹਨੇ ਉਹਦੇ ਤੇ ਵੇਦਾਂ ਵਾਂਗ ਉਹਦੇ ਤੇ ਕਬਜ਼ਾ ਹੋ ਸਕਦਾ ਸੀ, ਤੇ ਜੇ ਅਰਬੀ ਫਾਰਸੀ ਦੇ ਵਿੱਚ ਹੁੰਦੀ ਤੇ ਫਿਰ ਉਹਨਾਂ ਦਾ ਇਸਲਾਮਿਕ ਕਬਜ਼ਾ ਹੋ ਸਕਦਾ ਸੀ। ਇਹਨਾਂ ਨੇ ਗੁਰਮੁਖੀ ਇਸ ਕਰਕੇ ਬਣਾਈ ਸੀ ਵੀ ਇੱਕ ਸਾਂਝੀ ਭਾਸ਼ਾ ਜਿਹੜੀ ਸਾਰੇ ਪੜ੍ਹ ਸਕਣ।
ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ ਕਿ ਕਿਸ ਤਰੀਕੇ ਨਾਲ ਪੰਜਾਬੀ ਭਾਸ਼ਾ ਦੇ ਨਾਲ ਜੁੜਨਾ ਚਾਹੀਦਾ?
ਵੈਲ, ਇਹ ਜਿੱਦਾਂ ਦੇ ਮੈਨੂੰ ਬੜਾ ਚੰਗਾ ਲੱਗਿਆ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਇਹ ਇੱਦਾਂ ਦੇ ਵਰਕਰ ਹੈਗੇ ਆ। ਮੈਨੂੰ ਤੇ ਬੜਾ ਚਾਅ ਚੜ੍ਹਿਆ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਇੱਦਾਂ ਦੀ ਕੁੜੀ ਇੱਕ ਡੀ ਐਲ ਓ ਬਣ ਕੇ ਆਈ ਆ, ਵੀ ਉਹ ਉਹ ਪੂਰਾ ਯਤਨ ਕਰ ਰਹੀ ਹੈ ਤੇ ਅਸੀਂ ਉਹਨਾਂ ਨਾਲ ਪੂਰਾ ਕੋਆਪਰੇਟ ਕਰਾਂਗੇ। ਤੇ ਆਪਣੇ ਇੱਥੇ ਸਾਡੇ ਵਾਇਸ ਆ, ਸਾਡੇ ਜ਼ਿਲ੍ਹੇ ਦੀ ਆ ਮੁੰਡਾ ਸਾਡਾ ਬੱਚਾ ਸ਼ਬਾਜ਼ ਹੈ ਨਾ, ਇਹ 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 ਬਹੁਤ ਕੰਮ ਕਰ ਰਹੇ ਆ ਤੇ ਇਹਨਾਂ ਨੂੰ ਜਿਸ ਤਰ੍ਹਾਂ ਵੀ ਜੇ ਇਹਨਾਂ ਦਾ ਸਾਰੇ ਚਾਅ ਪੂਰੇ ਕਰਾਂਗੇ, ਜੇ ਇਹਨਾਂ ਨੇ ਜੋ ਵੀ ਸਾਡੇ ਤੋਂ ਕਰਾਉਣਾ ਕਰਾ ਸਕਦੇ ਆ, ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਫੰਡ ਸਾਨੂੰ ਵਾਹਿਗੁਰੂ ਨੇ ਇੰਨੇ ਕੁ ਦਿੱਤੇ ਆ ਵੀ ਜਿੰਨਾ ਵੀ ਮਰਜ਼ਾ ਮਰਜ਼ੀ ਖਰਚੇ ਖਰਚਾ ਇਹ ਸਾਡੇ ਤੋਂ ਕਰਵਾ ਲੈਣ।
ਸ਼ਹਿਬਾਜ਼ ਖਾਨ।
ਹੋਰ ਤੇ ਅਸੀਂ, ਮੈਂ ਕੋਈ ਅਧਿਆਪਕ ਨਹੀਂ ਹਾਂ, ਮੈਂ ਵਿਦਿਆਰਥੀ ਹਾਂ ਧਰਮ ਦਾ।